ਜੁਰੇਸ਼ਨ ਜਿੰਨੀ ਵੀ ਆ ਰਹੀ ਏ ਉਹ ਕਿਸੇ ਨਾ ਕਿਸੇ ਹੀਰੋ ਨੂੰ ਟਾਰਗੇਟ ਕਰਦੀ ਏ ਜੀ ਮੈਂ ਫਲਾਣੇ ਹੀਰੋ ਦਾ ਉਹਦਾ ਸਟਾਈਲ ਬਣਾਇਆ ਹਾਂ ਹਾਂ ਕੋਈ ਜਮਤ ਬਣਾ ਲੈਂਦੀ ਏ ਕੋਈ ਦਾੜੀ ਬਣਾ ਲੈਂਦੀ ਏ ਉਸਟਾਈਲ ਨਾਲ ਹਾਂ ਕੋਈ ਟੈਟੂ ਬਣਾ ਲੈਂਦਾ ਆਪਣੇ ਜਿਸਮ ਤੇ ਹਾਂ ਕੋਈ ਕੁਝ ਬਣਾ ਲੈਂਦਾ ਕਿ ਜਿਹਦੀ ਇੱਕ ਬੁਨਿਆਦ ਨਹੀਂ ਹੈ ਹਾਂ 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 ਆਪਣੇ ਸ਼ੁਰੂ ਕੀਤਾ ਹੋਇਆ ਹੈ ਹਾਂ ਹਾਂ ਇਹ ਜਿਹੜਾ ਕਲਚਰ ਹੈ ਅਲਹਮਦੁਲਿਲਾ ਚਾ ਮੈਂ ਪਾਣਾ ਵਾ ਕੁਰਤਾ ਪਾਣਾ ਵਾ ਮੈਂ ਪੱਗ ਮੈਂ ਅਕਸਰ ਬਣਾਉਣਾ ਵਾ ਹਾਂ ਇਹ ਮੇਰੇ ਬਾਪ ਦਾਦਾ ਤੋਂ ਲੈ ਕੇ ਅਸੀਂ ਸਭ ਲੋਕ ਸਾਡੇ ਕੋਲ ਕਾਪੀ ਕਰਨੇ ਆ ਆਇਆ ਕਿ ਉਹ ਸਾਡੀ ਕਾਪੀ ਵੀ ਕਰਦਾ ਪੰਜਾਬੀਆਂ ਦੀ ਕਦੀ ਕੀਤੀ ਕਿਸੇ ਨਹੀਂ ਕੀਤੀ ਉਹ ਅੱਲਾ ਦੇ ਬੰਦੇ ਸਾਨੂੰ ਚਾਹੀਦਾ ਆਪਣੇ ਅਬਾਓ ਜਦਾਦ ਦੀ ਜਿਹੜੀ ਸਕਾਫਤ ਹੈ ਨਾ ਜਿਹੜੀ ਚੰਗਾ ਕੰਮ ਹੈ ਉਹਨੂੰ ਨਾਲ ਲੈ ਕੇ ਚੱਲਣਾ ਚਾਹੀਦਾ ਬਹੁਤ ਬੜੀ ਵੱਡੀ ਗੱਲ ਕਰ ਉਹਨੂੰ ਨਾਲ ਲੈ ਕੇ ਸਾਨੂੰ ਚੱਲਣਾ ਚਾਹੀਦਾ ਕਿ ਵੇਖੋ ਸਾਡੀ ਵੀ ਕੋਈ ਕਾਪੀ ਕਰਦਾ ਸਾਡੀ ਕਾਪੀ ਕਰਦਾ ਕੋਈ ਅਸੀਂ ਐਵੇਂ ਹੀਰੋਇਕ ਕਾਪੀ ਕਰੀ ਜਾਂਦੇ ਆ ਦੂਜੇ ਤੇ ਇਹ ਲਬਾਸ ਹੈ ਲੱਛਾ ਬਣਾ ਛੜਿਆ ਸਹੀ ਜਦੋਂ ਮੈਂ ਅੱਛਾ ਬਣਾ ਸ਼ੁਰੂ ਕੀਤਾ ਮੈਂ ਕੁਰਤਾ ਪਾਣਾ ਸ਼ੁਰੂ ਕੀਤਾ ਮੈਨੂੰ ਬੜੀਆਂ ਜੀਆਂ ਗੱਲਾਂ ਦਾ ਸਾਹਮਣਾ ਵੀ ਕਰਨਾ ਪਿਆ ਹੂੰ ਬੜੇ ਜੇ ਉਹਨਾਂ ਚੀਜ਼ਾਂ ਦਾ ਹਾਲਾਤਾਂ ਦਾ ਸਾਹਮਣਾ ਗੱਲਾਂ ਵੀ ਓਏ ਤੂੰ ਆਏ ਤੇ ਮੂੰਹ ਨਿਊ ਜੇਨਰੇਸ਼ਨ ਹੈ ਮੁੰਡਾ ਗੁੰਡਾ ਹੈ ਇਹ ਪੁਰਾਣੇ ਬਾਬੇ ਦੇ ਕੰਮ ਨਹੀਂ ਤੂੰ ਵੀ ਕਲੀਨ ਸ਼ੇਵ ਕਰਾ ਤੈਨੂੰ ਟੈਟੂ ਬਣਾ ਧਾਗੇ ਬੰਨ ਮੁੰਦਰੀਏ ਕੰਨੇ ਪਾ ਮੈਂ ਕਿਹਾ ਨਹੀਂ ਭਾਈ ਕੋਈ ਤੋਂ ਨਹੀਂ ਚਾਹੀਦਾ ਜਿਹੜੇ ਆਪਣੇ ਪੰਜਾਬ ਦੀ ਸਖਾਵ ਨੂੰ ਅੱਗੇ ਲੈ ਚੱਲੇ ਬਿਲਕੁਲ ਜੀ ਸਾਡੇ ਬਾਬੇ ਬਿਲਕੁਲ ਆਵਾਜ਼ ਹੈ ਇੱਜ਼ਤ ਰਾਮ ਲੋਕ ਕਰਨਗੇ ਪੰਜਾਬੀ ਬੰਦੇ ਹੋਗੇ ਹਾਂ ਪੰਜਾਬ ਦੀ ਧਰਤੀ ਦੇ ਇਹ ਫਿਰ ਤੁਹਾਨੂੰ ਯਾਦ ਕਰਾਏਗੀ ਕਿ ਤੁਹਾਨੂੰ ਪੰਜਾਬੀ ਖਾਣਾ ਵੀ ਖਾਣਾ ਹੈ ਹਾਂ ਪੰਜਾਬੀ ਬੰਦੇ ਬਾਬਿਆਂ ਕੋਈ ਬਹਿਣਾ ਹੈ ਹਾਂ ਜੇ ਪੈਂਟ ਬੁਸ਼ ਪਾਵਾਂਗੇ ਅਸੀਂ ਬਾਬਿਆਂ ਕੋਈ ਨਹੀਂ ਪਾਵਾਂਗੇ ਅਸੀਂ ਆਪਣੇ ਵੱਡਿਆਂ ਕੋਈ ਨਹੀਂ ਪਾਵਾਂਗੇ ਜੇ ਤੁਝ ਕੋਈ ਆਪਣੇ ਵੱਡਿਆਂ ਕੋਈ ਨਹੀਂ ਬਹਿਣਾ ਤੇਰਾ ਕੋਈ ਗੱਲ ਨਹੀਂ ਸੁਣਨੀ ਹੈ ਤੇ ਸਾਡੇ ਪੱਲੇ ਕੋਈ ਗੱਲ ਨਹੀਂ ਪੈਣੀ ਕੀ ਬਾਤ ਅਸੀਂ ਫਿਰ ਮੁਆਇਸ਼ਰੇ ਦੇ ਵਿੱਚ ਠੁੱਡੇ ਘਾਰੇ ਨੇ ਧੱਕੇ ਘਾਰੇ ਨੇ ਔਰ ਇੱਜ਼ਤ ਵੀ ਹੋਣਾ ਸਾ ਫਿਰ ਅਸਲਾਮੁਅਲੈਕਮ ਜੀ ਦੋਸਤੋ ਵਕਾਰ ਤਰੀਨ ਵਲਾਗ ਚ ਤੁਹਾਨੂੰ ਜੀ ਆਇਆਂ ਨੂੰ ਸਦੋਂ ਜਿਵੇਂ ਅੱਜ ਤੁਸੀਂ ਵੇਖ ਰਹੇ ਹੋ ਕਿ ਸਾਡੇ ਨਾਲ ਬੈਠਾ ਹੈ ਸਾਡਾ ਨਿੱਕਾ ਚੌਧਰੀ ਪੰਜਾਬ ਦੇ ਕਲਚਰ ਨੂੰ ਸੰਭਾਲਦਿਆਂ ਆਇਆ ਅੱਜ ਦੇ ਦੌਰ ਦੇ ਵਿੱਚ ਇੰਜ ਦੇ ਵੱਡੇ ਵੀ ਜਿਹੜੇ ਨੇ ਨਾ ਉਹ ਛੱਡ ਗਏ ਨੇ ਪੱਗ ਬੰਨਣੀ ਲਾਚਾ ਬੰਨਣਾ কুরਤਾ ਪਾਣਾ ਲੇਕਿਨ ਇਹ ਸਾਡਾ ਵੀਰ ਇੱਕ ਜਿਹਨੂੰ ਅਸੀਂ ਵੇਨੇ ਹਰ ਵਕਤ ਇਨੇ ਆਈ ਲਾਚਾ ਪਾਇਆ ਹੁੰਦਾ ਐਸੀ ਤਰ੍ਹਾਂ ਹੀ কুরਤਾ ਤੇ ਪੱਗ ਤੇ ਸੋਚਿਆ ਕਿ ਚਲੋ ਇਹਦੇ ਨਾਲ ਇਹਦੇ ਖਿਆਲ ਆਤ ਸੁਣਨੇ ਆ ਤੇ ਨਾਲ ਤੁਹਾਡੇ ਨਾਲ ਵੀ ਸਾਂਝ ਪਾਣੇ ਆ ਕਿਉਂ ਨਹੀਂ ਚੋਰ ਸਾਹਿਬ ਦੱਸੋ ਇਹ ਅੱਜ ਦੇ ਦੌਰ ਦੇ ਵਿੱਚ ਵੀ ਤੁਸੀਂ ਕਿਉਂ ਹੈ ਅਪਣਾਇਆ ਹੁਣ ਤੇ ਸਾਰੇ ਮੁੰਡੇ ਟ੍ਰੌਜ਼ਰ ਤੇ ਪੈਂਟਾਂ ਸ਼ਰਟਾਂ ਪਾ ਕੇ ਫਿਰਦੇ ਨੇ ਤੇ ਤੁਹੀ ਜਨਾਬ ਹਰ ਵਕਤ ਅੰਜ ਪੱਗ ਵੀ ਬੰਨੀ ਹੁੰਦੀ ਏ ਤੇ ਲਾਚਾ ਵੀ ਤੇ ਕੁਰਤਾ ਵੀ ਕੀ ਰਾਜ਼ ਏ ਦੇ ਪਿਛੇ ਬismillahirrahmanirrahim ਪਹਿਲੀ ਬਾਤ ਤੇ ਇਹ ਕਿ ਤੁਹਾਡਾ ਭਾਈ ਵਿਕਰ ਸਾਹਿਬ ਸ਼ੁਕਰੀਆ ਮਿਹਰਬਾਨੀ ਕਿ ਤੁਸੀਂ ਸਾਨੂੰ ਇਸ ਕਾਬਲ ਸਮਝਿਆ ਕਿ ਤੁਸੀਂ ਸਾ ਨਾਲ ਗੁਫ਼ਤਗੂ ਕਰਨਾ ਵੇਖੋ ਜੀ ਤੁਹਾਡਾ ਕੰਮ ਹੀ ਇਸ ਤਰ੍ਹਾਂ ਲਕਾਬਤ ਦੀ ਦੇ ਕੇ ਜਿਹੜਾ ਮਾਸ਼ਾਅੱਲਾ ਬਹੁਤ ਬਹੁਤ ਤੁਹਾਡਾ ਮੈਂ ਨਾ ਮੈਂ ਤੁਹਾਡਾ ਧੰਨਵਾਦ ਦੇ ਹਾਂ ਇਹ ਨੰਬਰ ਦੀ ਗੱਲ ਹੈ ਵੀ ਭਾਈ ਵਕਾਰ ਵੇਖੋ ਅਸੀਂ ਜਿਸ ਮੁਹਾਸ਼ਰੇ ਚ ਰਹਨੇ ਪਏ ਆ ਸਾਡਾ ਮੁਲਕ ਪਾਕਿਸਤਾਨ ਹੈ ਅਲਹਮਦੁਲਿਲਾ ਸੋਹਣੀ ਧਰਤੀ ਹੈ ਬਿਲਕੁਲ ਕੋਈ ਸ਼ੱਕ ਉਸ ਤੋਂ ਬਾਅਦ ਅਸੀਂ ਇਹਦੇ ਇੱਕ ਬਹੁਤ ਵੱਡੇ ਸੂਬੇ ਚ ਰਹਨੇ ਆ ਜਿਹਦੇ ਨਾਮ ਸੂਬਾ ਪੰਜਾਬ ਦੇ ਕੀ ਬਾਤ ਪੰਜਾਬੀ ਬੰਦੇ ਆ ਅਸੀਂ ਹਾਂ ਔਰ ਪੰਜਾਬੰਦੇ ਅਸੀਂ ਰਹਨੇ ਆ ਉਸ ਤੋਂ हट ਕੇ ਅਸੀਂ ਨਿਊ ਜੇਨਰੇਸ਼ਨ ਜਿੰਨੀ ਆ ਰਹੀ ਏ ਉਹ ਕਿਸੇ ਨਾ ਕਿਸੇ ਹੀਰੋ ਨੂੰ ਟਾਰਗੇਟ ਕਰਦੀ ਏ ਜੀ ਮੈਂ ਫਰਾਂਨੇ ਹੀ ਰੋਤਾ ਉਹਦਾ ਸਟਾਈਲ ਬਣਾਇਆ ਹਾਂ ਹਾਂ ਕੋਈ ਜੰਮਤ ਬਣਾ ਲੈਂਦੀ ਏ ਕੋਈ ਦਾੜੀ ਬਣਾ ਲੈਂਦੀ ਓ ਸਟਾਈਲ ਨਾਲ ਹਾਂ ਕੋਈ ਟੈਟੂ ਬਣਾ ਲੈਂਦਾ ਆਪਣੇ ਜਿਸਮ ਤੇ ਹਾਂ ਕੋਈ ਕੁਝ ਬਣਾ ਲੈਂਦਾ ਕਿ ਜਿਹਦੀ ਇੱਕ ਬੁਨਿਆਦ ਨਹੀਂ ਹੈ ਹਾਂ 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 ਫਿਰ ਆਪਣੇ ਸ਼ੁਰੂ ਕੀਤਾ ਹੋਇਆ ਹੈ ਹਾਂ ਹਾਂ ਇਹ ਜਿਹੜਾ ਕਲਚਰ ਹੈ ਅਲਹਮਦੁਲਿਲਾ ਚਾ ਮੈਂ ਪਾਣਾ ਵਾ ਕੁਰਤਾ ਪਾਣਾ ਵਾ ਮੈਂ ਪੱਗ ਮੈਂ ਅਕਸਰ ਬੰਨਣਾ ਹੁੰਦਾ ਵਾ ਹਾਂ ਤੇ ਇਹ ਮੇਰੇ ਬਾਪ ਦਾਦਾ ਤੋਂ ਲੈ ਕੇ ਸਮਝ ਲਓ ਕਿ ਸਾਡੇ ਵੱਡੇ ਨੇ ਉਸ ਤੋਂ ਬਾਅਦ ਮੇਰੇ ਬਾਪ ਦਾ ਤੋਂ ਬਾਅਦ ਮੇਰੇ ਵਾਲਦ ਸਾਹਿਬ ਬੰਦ ਮੈਂ ਆਮੂਮਨ ਆਪਣੇ ਵਾਲਦ ਸਾਹਿਬ ਨੂੰ ਅਕਸਰੀਅਤ ਜ਼ਿਆਦਾਤਰ ਵੇਨਾ ਸਾਂ ਉਹ ਧੋਤੀ ਚ ਕੁਰਤੇ ਚ ਔਰ ਚਿੱਟੀ ਪਗੜੀ ਚ ਹੁੰਦੇ ਨੇ ਸਾਂ ਬਿਲਕੁਲ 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 ਉਹਨਾਂ ਤੋਂ ਬਾਅਦ ਤੁਸੀਂ ਵੇਖਿਆ ਕਿ ਮੇਰੇ ਤਾਇਆ ਜੀ ਹਲੇ ਤੱਕ ਵੀ ਉਹ ਧੋਤੀ ਕੁਰਤੇ ਚ ਹੁੰਦੇ ਨੇ ਹਾਂ ਮੇਰੇ ਵੱਡੇ ਭਾਈ ਨੇ ਚੋਹੀ ਸ਼ਕੀਲ ਸਾਹਿਬ ਹਾਂ ਉਹ ਵੀ ਨਾਚਾ ਮਾਸ਼ਾਅੱਲਾ ਬੜੀ ਵੱਡੀ ਅੰਜ ਪਾ ਹਾਂਜੀ ਵੱਡੀ ਹਰੀ ਪੱਗ ਬੰਨਦੇ ਨੇ ਉਹ ਦੂਰੋਂ ਹੀ ਦੇਖਦੀ ਹੈ ਅਲਹਮਦੁਲਿਲਾ ਦੂਰੋਂ ਹੀ ਕੁਝ ਨਾ ਦਾ ਵਪਾਰ ਦਾ ਕੰਮ ਹੈ ਹਾਂ ਇਸ ਕੈਟੇਗਰੀ ਦੇ ਗੁਣਾਂ ਦੇ ਫਿਰ ਮੈਂ ਆਪਣੇ ਛਿਆਂ ਭਰਾਵਾਂ ਦੇ ਵਿੱਚੋਂ ਹੂੰ ਉਸ ਚੀਜ਼ ਨੂੰ ਕਾਪੀ ਕੀਤਾ ਸਹੀ ਕਿ ਮੈਂ ਦੇਖ ਰਿਹਾ ਸਾ ਮੈਂ ਦੇਖ ਰਿਹਾ ਸਾ ਕਿ ਮੇਰੀ ਉਮਰ ਦੇ ਜਿਹੜੇ ਬੱਚੇ ਨੇ ਨਾ ਉਹ ਪੰਜਾਬ ਦੀ ਕਿਸੇ ਸਿਕਾਪਤ ਨੂੰ ਆਪਣੇ ਨਾਲ ਜੋੜ ਕੇ ਨਹੀਂ ਰੱਖਦੇ ਪਏ ਹਾਂ ਕਿਸੇ ਸਿਕਾਪਤ ਨੂੰ ਮੈਂ ਆਪਣੇ ਭਾਈ ਤੋਂ ਕਾਪੀ ਕੀਤੀ ਮੇਰੇ ਭਾਈ ਨੇ ਆਪਣੇ ਵਾਲਦ ਸਾਹ ਕੋ ਕਾਪੀ ਕੀਤੀ ਏ ਉਹ ਚੱਲਦਾ ਉਤੋਂ ਚੱਲਦਾ ਆ ਹਾਂ ਮੈਂ ਆਪਣੇ ਛਿਆਂ ਭਾਈਆਂ ਜੋ ਮੈਂ ਲਾਚਾ ਬੰਨਣਾ ਸ਼ੁਰੂ ਕਰ ਛੜਿਆ ਸਹੀ ਜਦੋਂ ਮੈਂ ਲਾਚਾ ਬੰਨਣਾ ਸ਼ੁਰੂ ਕੀਤਾ ਮੈਂ ਕੁਰਤਾ ਪਣਾ ਸ਼ੁਰੂ ਕੀਤਾ ਮੈਨੂੰ ਬੜੀਆਂ ਜੀਆਂ ਗੱਲਾਂ ਦਾ ਸਾਹਮਣਾ ਕਰਨਾ ਪਿਆ ਹੂੰ ਬੜੇ ਜੇ ਉਹਨਾਂ ਚੀਜ਼ਾਂ ਦਾ ਹਾਲਾਤਾਂ ਦਾ ਸਾਹਮਣਾ ਗੱਲਾਂ ਵੀ ਸੁੱਕ ਸੁਣੀਆਂ ਨੇ ਓਏ ਲਾਚਾ ਬਨ ਕੇ ਵੱਡਾ ਵੱਡਾ ਲੱਗਣਾ ਓਏ ਤੂੰ ਆਏ ਤਾਂ ਨਿਊ ਜੇਨਰੇਸ਼ਨ ਹੈ ਮੁੰਡਾ ਗੁੰਣਾ ਹੈ ਇਹ ਪੁਰਾਣੇ ਬਾਬੇ ਦੇ ਕੰਮ ਨਹੀਂ ਤੂੰ ਵੀ ਕਲੀਨ ਸ਼ੇਵ ਕਰਾ ਕੇ ਨਹੀਂ ਸ਼ੇਵ ਕਰ ਟੈਟੂ ਬਣਾ ਧਾਗੇ ਬੰਨ ਮੁੰਦਰੀਆਂ ਕੰਨੇ ਪਾ ਮੈਂ ਕਿਹਾ ਨਹੀਂ ਭਾਈ ਕੋਈ ਤਾਂ ਨਹੀਂ ਚਾਹੀਦਾ ਜਿਹੜੇ ਆਪਣੇ ਪੰਜਾਬ ਦੀ ਸਕਾਪ ਨੂੰ ਅੱਗੇ ਲੈ ਚੱਲੇ ਬਿਲਕੁਲ ਜੀ ਸਾਡੇ ਬਾਪ ਦਾਦੇ ਦੀ ਵਿਰਾਸਤ ਹੈ ਨਾ ਵਿਰਾਸਤ ਸਾਡੀ ਅਸੀਂ ਉਹਨਾਂ ਦੀ ਕਾਪੀ ਕਰਨੇ ਆ ਆਇਆ ਕਿਉਂ ਸਾਡੀ ਕਾਪੀ ਕੋਈ ਕਰਦਾ ਪੰਜਾਬੀਆਂ ਨੇ ਕਦੀ ਕੀਤੀ ਕਿਸੇ ਨਹੀਂ ਕੀਤੀ ਓਏ ਅੱਲਾ ਦੇ ਬੰਦੇ ਸਾਨੂੰ ਚਾਹੀਦਾ ਆਪਣੇ ਅਬਾਓ ਜਦਾਦ ਦੀ ਜਿਹੜੀ ਸਕਾਪਤ ਹੈ ਨਾ ਜਿਹੜੀ ਚੰਗਾ ਕੰਮ ਹੈ ਉਹਨੂੰ ਨਾਲ ਲੈ ਚੱਲਣਾ ਚਾਹੀਦਾ ਬੜੀ ਵੱਡੀ ਗੱਲ ਕਰ ਉਹਨੂੰ ਨਾਲ ਲੈ ਕੇ ਸਾਨੂੰ ਚੱਲਣਾ ਚਾਹੀਦਾ ਕਿ ਵੇਖੋ ਸਾਡੀ ਵੀ ਕੋਈ ਕਾਪੀ ਕਰਦਾ ਸਾਡੀ ਕਾਪੀ ਕਰਦਾ ਕੋਈ ਅਸੀਂ ਐਵੇਂ ਹੀ ਹੀਰੋ ਹੀ ਕਾਪੀ ਕਰੀ ਜਾਂਦੇ ਆ ਦੂਜੇ ਤੇ ਇਹ ਲਿਬਾਸ ਹੈ ਮੇਰੇ ਨਜ਼ਰੀਏ ਨੂੰ ਤੱਕ ਇਹ ਬਹੁਤ ਵਧੀਆ ਲਿਬਾਸ ਹੈ ਹਾਂ ਔਰ ਇਸ ਲਿਬਾਸ ਦੀ ਇੱਜ਼ਤ ਹੀ ਬੜੀ ਹੈ ਬਿਲਕੁਲ ਕਿਉਂਕਿ ਇਸ ਲਿਬਾਸ ਬੰਦਾ ਪਾਉਂਦਾ ਨਾ ਇਹ ਜਗ ਰੋਬ ਹੈ ਹਾਂ ਇਹ ਚੀਜ਼ ਦਾ ਰੋਬ ਕਿ ਯਾਰ ਤੂੰ ਇਹ ਲਿਬਾਸ ਪਾਇਆ ਤੇਰੇ ਦੇ ਕੋਈ ਗੈਟਸ ਨੇ ਹਾਂ ਕੋਈ ਅਮੀयत ਇਹਦੇ ਅੰਦਰ ਹਯਾ ਬੜੀ ਹੋਏਗੀ ਖੁੱਲਾ ਲਿਬਾਸ ਜਿਸ ਨੂੰ ਕੋਈ ਆਜ਼ਾਦ ਉਹ ਨਜ਼ਰ ਨਹੀਂ ਆਉਂਦਾ ਹਾਂ ਬਿਲਕੁਲ ਖੁੱਲਾ ਲਿਬਾਸ ਹੈ ਬਿਲਕੁਲ ਇੱਜ਼ਤ ਰਾਮ ਲੋਕ ਕਰਨਗੇ ਪੰਜਾਬੀ ਬੰਦੇ ਹੋਗੇ ਹਾਂ ਪੰਜਾਬ ਦੀ ਧਰਤੀ ਦੇ ਇਹ ਫਿਰ ਤੁਹਾਨੂੰ ਯਾਦ ਕਰਾਏਗੀ ਪਤੋਂ ਪੰਜਾਬੀ ਖਾਣਾ ਵੀ ਖਾਣਾ ਹੈ ਹਾਂ ਪੰਜਾਬੀ ਬੰਦੇ ਬਾਪੇ ਕੋਈ ਪਹਿਣਾ ਹੈ ਹਾਂ ਇਹ ਪੈਂਟ ਬੁਸ਼ ਪਾਵਾਂਗੇ ਅਸੀਂ ਬਾਪੇ ਕੋਈ ਨਹੀਂ ਪਾਵਾਂਗੇ ਅਸੀਂ ਆਪਣੇ ਵੱਡਿਆਂ ਕੋਈ ਨਹੀਂ ਪਾਵਾਂਗੇ ਤੂੰ ਜੇ ਕੋਈ ਆਪਣੇ ਵੱਡਿਆਂ ਕੋਈ ਨਹੀਂ ਪਹਿਣਾ ਤੇਰੇ ਕੋਈ ਗੱਲ ਨਹੀਂ ਸੁਣਨੀ ਹੈ ਤੇ ਸਾਡੇ ਪੱਲੇ ਕੋਈ ਗੱਲ ਹੈ ਪਹਿਣੀ ਹੈ ਕੀ ਬਾਰੇ ਅਸੀਂ ਫਿਰ ਮੁਆਸ਼ਰੇ ਦੇ ਵਿੱਚ ਠੁੱਡੇ ਘਾਰੇ ਨੇ ਧੱਕੇ ਘਾਰੇ ਨੇ ਔਰ ਇੱਜ਼ਤ ਵੀ ਉੜਾਇਆ ਸਾ ਫਿਰ ਬਿਲਕੁਲ ਅਜਾ ਫਿਰ ਗਾ ਨਹੀਂ ਚੈਲੰਜ ਹੋ ਕਰ ਰਹਿਣਾ ਸਹੀ ਗੱਲ ਹੈ ਸਹੀ ਗੱਲ ਅਸੀਂ ਆਪਣੇ ਪੁਰਾਣਿਆਂ ਦੀ ਪੁਰਖਾਂ ਦੀ ਆਪਣੇ ਬਾਬ ਜੀ ਦਾਤ ਦੀ ਕੋਈ ਨਾ ਕੋਈ ਛਾਈ ਨੂੰ ਨਾਲ ਲੈ ਕੇ ਚੱਲੀਏ ਹਾਂ ਜਦੋਂ ਇਹ ਲੋਗ ਇਹ ਲਿਬਾਸ ਪਾਉਂਦੇ ਸਨ ਉਦੋਂ ਉਹਨਾਂ ਲੋਕਾਂ ਦੀ ਅੱਖਾਂ 'ਚ ਬੜੀ ਹਜਾ ਹੁੰਦੀ ਸੀ ਜੀ ਸਹੀ ਗੱਲ ਹੈ ਆ ਜਿਵੇਂ ਲੋਕੀ ਛੱਡ ਗਏ ਜਿਨੇ ਛੱਡ ਗਏ ਇਹ ਸਿਰ ਤੋਂ ਪਗੜੀ ਲੱਤ ਗਈ ਹੈ ਇਹ ਮਰਦੇ ਦੀ ਪਗੜੀ ਜਿਹੜੀ ਇੱਜ਼ਤ ਹੈ ਸ਼ਾਨ ਹੈ ਸ਼ਾਨ ਹੈ ਦੁਪੱਟਾ ਹੈ ਹਣਕੋ ਪੱਗ ਜਾ ਕੇ ਤੱਕ ਪੱਗ ਤਰ ਛੜੀ ਹਾਂ ਤੇ ਅਗਲਾ ਬੰਦਾ ਗੱਲ ਅਗਲਾ ਬੰਦਾ ਗੱਲ ਖਤਮ ਕਰਾਈ ਭਾਈ ਜੇ ਮੇਰੇ ਪਗੜਾ ਛੜੀਏ ਹਾਂ ਬੱਸ ਹੋਈ ਜਵਾ ਪੱਗ ਹੋਵੇ ਨਾ ਪੱਗ ਹੋਵੇ ਨਾ ਕੀ ਰੱਖਾਂਗੇ ਹਾਂ ਸਰਕਾਰ ਹੋਈ ਉਸੇ ਹੋਵੇ ਛਿੱਤਰੀ ਗਾਣੇ ਨੇ ਸਹੀ ਗੱਲ ਹੈ ਸਹੀ ਗੱਲ ਅਗਰ ਔਰਤ ਦੀ ਇੱਜ਼ਤ ਉਹ ਦੁਪੱਟਾ ਮੈਂ ਜੀ ਕਹਿਣਾ ਉਹ ਕਿ ਮਰਦ ਦੀ ਇੱਜ਼ਤ ਜਿਹੜੀ ਪੱਗ ਹੈ। ਕੀ ਬਾਤ ਹੈ। ਆ ਪੱਗ ਹੈ ਦੀ ਇੱਜ਼ਤ। ਸਹੀ ਗੱਲ ਹੈ। ਇਸ ਇਸ ਨੂੰ ਨਾ ਭੁੱਲੇ। ਅੱਜ ਜਿਹੜਾ ਬੰਦਾ ਪੱਗ ਬੰਨ ਲੈ ਸਿਰ ਤੇ ਕੱਪੜਾ ਧੱਕ ਲੈ ਇਹਨੂੰ ਝਟਕਾਉਂਦੇ ਆ ਪਿੰਡੂ ਸਮਝਣਿਆ। ਯਾਰ ਇਹਨੂੰ ਕੀ ਪਤਾ ਹੈ? ਯਾਰ ਇਹਨੂੰ ਕੀ ਪਤਾ ਹੈ? ਅਸੀਂ ਆਪਣੇ ਬਾਪ ਨੂੰ ਇਸ ਬਣਾਇਆ ਦੇਣਾ। ਬਾਬਾ ਜੀ ਤੁਸੀਂ ਕਿ ਲੱਖ ਦੀ ਬਣਾ ਲੈ ਬੰਦੇ ਤੁਹਾਨੂੰ ਕੀ ਪਤਾ? ਆ ਤੁਹਾਨੂੰ ਨਵੀਂ نسل ਬੜੀ ਅਗੇ ਟੁੱੜ ਗਈ ਹੈ। ਉਹ ਯਾਰ ਉਹਨੇ ਤੈਨੂੰ ਜੰਮਿਆ। ਉਹਨੇ ਤੈਨੂੰ ਪਾਲਿਆ ਤੇਰੀ ਤਰਬੀਅਤ ਕੀਤੀ ਤੇਰੇ ਤੋਂ ਮਾਲੋ ਦੌਲਤ ਲਾਈ ਹੈ। ਅੱਜ ਉਹਨਾਂ ਨੂੰ ਮੈਨੂੰ ਪਤਾ ਹੀ ਨਹੀਂ ਆ ਇਹਨੂੰ। ਕੀ ਬਾਤ ਹੈ। ਖ ਸਹੀ ਗੱਲ ਕਿਆ ਬਾਤ ਨਹੀਂ ਤੇ ਚੋਰੀ ਸਾਹਿਬ ਕਦੀ ਕੋ ਜਿਹੜਾ ਮੁੰਡਿਆਂ ਛੁੰਡਿਆਂ ਦੇ ਵਿੱਚ ਫਿਰਦਿਆਂ ਟੁਰਦਿਆਂ ਕਦੀ ਕੋ ਰਿਕਵਰਟ ਬਣੀ ਕੋਈ ਸ਼ਾਕ ਪੱਗ ਨਾ ਨਾ ਸਖੋ ਮੈਂ ਭਾਈ ਵਿਕਰ ਤੁਹਾਨੂੰ ਦੱਸਣਾ ਜਨਾ ਮੈਂ ਆਪਣੇ ਦੋਸਤਾਂ ਨਾਲ ਜਦੋਂ ਜਾਨਣਾ ਸੀ ਨਾ ਕਿਸੇ ਵੀ ਫੰਕਸ਼ਨ ਤੇ ਜਾਂ ਕਿਸੇ ਵੀ ਹੋਟਲ ਟੁਰ ਗਿਆ ਤੇ ਮੇਰਾ ਜਟਕਾ ਮੋਹ ਲੁੰਦਾ ਹੈ ਨਾਲ ਵੱਖਰੀ ਦੇ ਵੱਖਰੀ ਲੱਗੁੰਦਾ ਸੀ ਔਰ ਕਈ ਲੋਕ ਮੈਨੂੰ ਸਮਝਦੇ ਸਨ ਹੱਦ ਤੱਕ ਮੈਂ ਤੁਹਾਨੂੰ ਗੱਲ ਸਹੀ ਨਾ ਵਕੀ ਕਿਤੇ ਮੈਂ ਹੋਟਲ ਟੁਰ ਗਿਆ ਸੇ ਨਾਚ ਤਾਂ ਕਰਨ ਆਪਣੇ ਗੁਰਨਾਰਗਪੁਰੇ ਹਾਂ ਨਾਸ਼ਤਾ ਕਰਨ ਡਰ ਗਿਆ ਮੈਂ ਇੰਜ ਖੇੜੀ ਪਾਈ ਲਾਚਾ ਪਾਇਆ ਉਹਦਾ ਕਾਲਾ ਲਾਚਾ ਪਾਇਆ ਮੈਂ ਚਿੱਟਾ ਗੁਰਦਾ ਪਾਇਆ ਜਟਕਾ ਮੋਲ ਮੈਂ ਨਾਸ਼ਤਾ ਕਰ ਰਿਹਾ ਦੋ ਮੁੰਡੇ ਆਏ ਨੇ ਨਾ ਟ੍ਰੋਸ਼ਲ ਪਾਈ ਵੇਖੋ ਇਹ ਪਿੰਡ ਦੇ ਆ ਰਹੇ ਨੇ ਤੇ ਸਾਡੇ ਪਿੰਡ ਦੇ ਬੰਦੇ ਨਫਰਤ ਕਰਦੇ ਪਏ ਨੇ ਇਹ ਚੀਜ਼ ਤੋਂ ਤੇ ਯਾਰ ਤੂੰ ਕਿਹਦਾ ਨਾ ਪਾਕ ਜਾਨਾ ਪਿਆ ਉਹ ਦੋ ਮੁੰਡੇ ਸ਼ਹਿਰੀ ਆਏ ਨੇ ਬਾਬੂ ਬੱਚੇ ਆਏ ਨੇ ਮਮੀ ਦੇ ਉਹਨੇ ਆ ਗਿਆ ਭਾਈ ਮਾਸ਼ੱਲਾ ਬੜੇ ਸੋਹਣ ਲੱਗਦੇ ਬੇ ਤੁਸੀਂ ਸਖਾਵਤ ਤੋਂ ਸਾਹਮਣੇ ਆਇਆ ਉਹਨਾਂ ਨਾਲ ਬਗਾਇਤ ਤਸਵੀਰ ਬਣਾਈ ਮੇਰਾ ਕੀ ਬਾਤ ਅਲਗ ਭਾਈ ਇਹਨੂੰ ਜੁੱਤੀ ਨਹੀਂ ਕੀ ਜਾਂਦੇ ਨੇ ਹਾਂ ਮੈਂ ਉਹ ਖੇੜੀ ਜਾਂਦੇ ਨੇ ਕਰਕਾਪੀ ਜਾਂਦੇ ਨੇ ਹਾਂ ਠੀਕ ਹੈ ਇੱਕ ਚੀਨ ਪ੍ਰਮੋਟ ਕੀਤਾ ਹੈ ਕੀ ਬਾਤ ਅਸੀਂ ਲੋਕ ਆਪਣੇ ਬਾਬਾ ਜੀ ਦਾ ਨੂੰ ਤਿਆਗ ਰੱਖੋ ਭਾਈ ਵਿਕੀ ਸਾਹਿਬ ਜਿਨ੍ਹਾਂ ਨੇ ਆਪਣੇ ਬਾਬਾ ਜੀ ਦਾ ਨੂੰ ਛੱਡਿਆ ਨਾ ਉਹਨਾਂ ਹਮੇਸ਼ਾ ਖਸਾਰਾ ਖਾਦਿਆ ਜੀ ਬਿਲਕੁਲ ਸਹੀ ਉਹਨਾਂ ਜ਼ਮਾਨੇ ਜੁੱਤੀਆਂ ਖਾਦੀਆਂ ਜੀ ਹਾਂ ਉਸਤਾਦ ਕੋਈ ਸ਼ੱਕ ਨਹੀਂ ਉਹਨੇ ਕੋਈ ਉਸਤਾਦ ਉਹ ਬੱਚੇ ਨੂੰ ਪੜ੍ਹਾਉਂਦਾ ਹੈ ਹਾਂ 10 20 ਬੱਚੇ ਸਿਰਦ ਹੁੰਦੇ ਨੇ ਹਾਂ ਸਾਰੇ ਬੱਚਿਆਂ ਨੂੰ ਪਿਆਰ ਨਹੀਂ ਇੱਡਾ ਹੁੰਦਾ ਹਾਂ ਉਹਨਾਂ ਚੰਦ ਉਹਨਾਂ ਬੱਚੇ ਚੰਦ ਨਾ ਹੁੰਦਾ ਪਰ ਚੰਦ ਜੋ ਇੱਕ ਨਾ ਹੁੰਦਾ ਹੂੰ ਉਹ ਇੱਕ ਕਿਹੜਾ ਹੁੰਦਾ ਹੈ ਕਿ ਜਿਹੜਾ ਉਸਤਾਦ ਦੀ ਹਰ ਗੱਲ ਸੁਣਦਾ ਹੈ ਫਾਲੋ ਕਰ ਰਿਹਾ ਹੁੰਦਾ ਹੈ ਫਾਲੋ ਕਰਦਾ ਸਮਝਦਾ ਹੈ ਸਹੀ ਗੱਲ ਹੈ ਔਰ ਉਸਤੇ ਅਮਲ ਕਰਨ ਦੀ ਕੋਸ਼ਿਸ਼ ਕਰਦਾ ਹੈ ਹੂੰ ਅਮਲ ਹੋਵੇ ਇਨਾਂ ਨਾ ਹੋਵੇ ਜੋ ਕੋਸ਼ਿਸ਼ ਕਰਦਾ ਨਾਲ ਉਸਤਾਦ ਨੂੰ ਵੇਂਦਾ ਨਾ ਉਸਤਾਦ ਦਾ ਦਿਲ ਬਾਗ-ਬਾਗ ਹੋ ਜਾਂਦਾ ਹੈ ਮਤਲਬ ਸੀਨਾ ਚੋੜਾ ਹੋ ਜਾਂਦਾ ਹੈ ਹੂੰ ਉਹਦਾ ਯਾਰ ਬੱਚਾ ਮੇਰੀ ਗੱਲ ਸੁਣ ਕੇ ਇਹਨੂੰ ਫਾਲੋ ਕਰਦਾ ਸਮਝਦਾ ਹੈ ਕੋਸ਼ਿਸ਼ ਕਰਦਾ ਨਾ ਹੂੰ ਇਸ ਤਰ੍ਹਾਂ ਬਾਪੇ ਬਾਪੇ ਦੇ 6-7 ਪੁੱਤਰ ਨੇ ਜਾਂ 4 ਪੁੱਤਰ ਨੇ 2 ਪੁੱਤਰ ਨੇ ਬਾਪ ਨੂੰ ਪੁੱਤਰ ਨਾ ਲਗਾਉ ਨਹੀਂ ਕਿ ਜਿਹੜਾ ਮਾਲੋ ਦੌਲਤ ਹੋ ਗਿਆ ਬਾਪ ਨੂੰ ਲਗਾਉ ਉਹਨਾਂ ਹੋਣਾ ਕਿ ਜਿਹਨੇ ਬਾਪ ਦੀ ਗੱਲ ਮੰਨੀ ਸਹੀ ਗੱਲ ਹੈ ਜਿਹਨੇ ਆਪਣੇ ਬਾਪ ਦੀ ਗੱਲ ਮੰਨੀ ਫਰਮਾਂ ਪਾਰੀ ਕਰਨੀਆਂ ਅੱਭੈ ਨੂੰ ਘੁਟਣਾ ਹੈ ਦਬਾਣਾ ਸਹੀ ਗੱਲ ਹੈ ਖਾਤਰ ਦਵਾਜੀ ਕਰਨ ਹੁੰਦੇ ਗੱਲਾਂ ਹੀ ਕੋਈ ਨਹੀਂ ਰਹੀਆਂ ਅੱਭੀਆਂ ਨੂੰ ਘੁਟਣਾ ਦਬਾਣਾ ਅੱਗੇ ਕੀ ਹੁੰਦਾ ਯਾਰ ਸ਼ਹਿਰ ਜਮ ਹੈ ਯਾਰ ਮੈਂ ਅੱਗੇ ਬੇ ਘੁਟਣਾ ਯਾਰ ਮੈਂ ਚੱਲਣਾ ਮੈਂ ਆਪਣੇ ਬੇ ਘੁਟਣਾ ਯਾਰ ਮੈਨੂੰ ਨਤਾਰਨਾ ਸਹੀ ਗੱਲ ਹੋਰ ਕਿਉਂ ਨਹੀਂ ਹੋਈਆਂ ਅਸੀਂ ਆਪਣੇ ਬਾਪ ਦੀ ਸਕਾਪਤ ਨਹੀਂ ਨਾਲ ਲਈ ਹੋ ਰਵਾਇਤਾਂ ਹੀ ਖਤਮ ਹੋ ਰਵਾਇਤਾਂ ਖਤਮ ਹੋ ਗਈਆਂ ਨੇ ਬਿਲਕੁਲ ਸਹੀ ਕਦੀ ਹੀ ਆਪਣੇ ਬਾਪ ਕੋਲ ਬਹਿ ਕੇ ਬਾਬ ਨਹੀਂ ਹੈ ਯਾਰ ਆਪਣੇ ਚਾਚੇ ਕੋਲ ਬੈ ਕੇ ਜਾਂ ਆਪਣੇ ਮਹੱਲੇ ਦੇ ਜਾਂ ਆਪਣੇ ਪਿੰਡ ਦੇ ਬਜ਼ੁਰਗਾਂ ਕੋਲ ਬਹਿ ਕੇ ਛੱਡ ਗਿਆ ਬਜ਼ੁਰਗਾਂ ਕੋਲ ਬਹਿਣਾ ਛੱਡ ਗਿਆ ਸੀ ਅੱਜ ਕਦੀ ਬਜ਼ੁਰਗਾਂ ਕੋਲ ਬਹਿ ਕੇ ਗੱਲਾਂ ਨਹੀਂ ਸੁਨੀਆਂ ਤੇ ਯਕੀਨ ਕਰਕੇ ਮਨੂੰ ਤੁਸੀਂ ਬਜ਼ੁਰਗਾਂ ਕੋਲ ਗੱਲਾਂ ਸੁਣੋਗੇ ਨਾ ਮੈਰਾ ਇੱਕ ਨਜ਼ਰੀਆ ਹੈ ਜਾਂ ਮੇਰੀ ਸੋਚ ਹੈ ਕਿ ਤੁਹਾਨੂੰ ਜ਼ਿੰਦਗੀ ਜੀਣਾ ਸਾਰੇ ਮਾਮਲੇ ਨਹੀਂ بڑے ਮਾਮਲੇ ਸਕੇ ਬڑے ਬڑے ਸੰਗੀਨ ਮਾਮਲੇ ਵਿੱਚ ਤੁਹਾਨੂੰ ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਰਹਿਮੁਬਾਚ ਰਣਗੀਆਂ ਤੁਹਾਨੂੰ ਇਹ ਰਸਤਾ ਵਹਾਨ ਗਿਆ ਕੀ ਬਾਤ ਕੀ ਬਾਤ ਤੁਹਾਨੂੰ ਰੋਸ਼ਨੀ ਦਿਖਾਨ ਗਿਆ ਹਾਂਜੀ ਗੱਲ ਹਾਂਜੀ ਗੱਲ ਤੇ ਅੱਜ ਅਸੀਂ ਕੀ ਕਰਨੇ ਆ ਸਾਨੂੰ ਪਈ ਵੀ ਕਿਤਾਬ ਅਗਰ ਤੁਹਾਨੂੰ ਕੋਈ ਸਮਝਾਉਣਾ ਨਾ ਅੱਜ ਅਸੀਂ ਉਹਨੂੰ ਗਲਤ ਆਂਨੇ ਤੂੰ ਮੈਨੂੰ ਕਿ ਸਮਝਾਉਣਾ ਓਏ ਮੇਰੇ ਤਾਂ ਜਾਲਸ ਹੁੰਦਾ ਮੇਰੇ ਲਿਬਾਸੋ ਜਾਲਸ ਹੁੰਦਾ ਓਏ ਮੇਰੀ ਦੌਲਤੋ ਜਾਲਸ ਹੁੰਦਾ ਮੇਰੀ ਜਵਾਨੀ ਦਾ ਜਾਲਸ ਹੁੰਦਾ ਓ ਤੇਰੇ ਤੋਂ ਕੋਈ ਜਾਲਸ ਨਹੀਂ ਹੁੰਦਾ ਉਹਨੂੰ ਤੇਰਾ ਸਾਥ ਤਨ ਤਾ ਸਮਝਾਂਦਾ ਸਹੀ ਗੱਲ ਹੈ ਉਹ ਤੈਨੂੰ ਤਾਂ ਆਂਦਾ ਸਹੀ ਗੱਲ ਹੈ ਬਾਪ ਸਮਝਾਂਦਾ ਤਾਂ ਉਹਦੀ ਗਨਿਮਤ ਸਮਝ ਹਮ ਇਸ ਤੋਂ ਪਹਿਲੂ ਉਹਦੀ ਕਦਰ ਕਰ ਇਸ ਤੋਂ ਪਹਿਲੂ ਕਿ ਬਾਪ ਛੋੜ ਜੇ ਤੈਨੂੰ ਸਹੀ ਗੱਲ ਹੈ ਬਲਾਸ ਦੇਣ ਵਾਲਾ ਬਾਪ ਛੋੜ ਜੇ ਹਾਂ ਜੀ ਗੱਲ। ਅਗਰ ਤੈਨੂੰ ਤੇਰੇ ਉਸਤਾਦ ਰਹਿਣ ਨੂੰ ਮੈਂ ਕਰਦਾ ਰੋਕ ਤੋ ਕਰਦਾ ਉਹਦੀ ਕਦਰ ਕਰ ਦੋ ਲਫ਼ਾਜ਼ ਦੀ ਕਦਰ ਕਰ। ਸਹੀ ਗੱਲ। ਤੇ ਤੈਨੂੰ ਕੋਈ ਉਸਤਾਦ ਛੋੜ ਜਾਏ। ਕੀ ਬਾਤ ਹੈ। ਅਗਰ ਤੇਰਾ ਯਾਰ ਸੱਜਣ ਕਰਨਾ ਵਫਾ ਕਰਦਾ ਨਾ। ਭੈਵੀਕੀ ਸਾਹਿਬ ਉਹ ਦੋਸਤ ਨਹੀਂ ਮੈਨੂੰ ਮੰਨਦਾ। ਮੁਸਕਰ ਪੈ ਗਈ ਦੋ ਆਕੇ ਕਿ ਮੈਂ ਤੈਨੂੰ ਇਨੇ ਪੈਸੇ ਦੇ ਦਿਆਂਗਾ। ਉਹ ਕਿਹੜੀ ਗੱਲ ਹੈ ਦੌਲਤ ਨਹੀਂ। ਉਹ ਤੈਨੂੰ ਕਿਸੇ ਮੋਕੇ ਤੇ ਤਾਂ ਨਾ ਮਾਰ ਦੇਗਾ। ਸਹੀ ਗੱਲ। ਉਹ ਮੈਂ ਤੈਨੂੰ ਫੜਨੀ ਕਿਉਂ ਕੱਢਿਆਈਏ। ਤੈਨੂੰ ਬੈਹ ਦਿੱਤੇ ਹਨ। ਸਹੀ ਗੱਲ। ਸਹੀ। ਉਸ ਯਾਰ ਦੀ ਕਦਰ ਕਰ ਜਿਹੜਾ ਕਹੇ ਯਾਰ ਟੈਨਸ਼ਨ ਲੈ ਮੈਂ ਤੇਰੇ ਨਾਲ ਲੋ ਇਹ ਹੀ ਇਨਸ਼ਾਅੱਲਾ ਹੁਣ ਅਜ਼ਾਨ ਦਾ ਵੀ ਟਾਈਮ ਹੁੰਦਾ ਪਿਆ ਤੇ ਇਹ ਹੀ ਇਹ ਯਾਰ ਮੌਜੂਦ ਤੇ ਫਿਰ ਇਨਸ਼ਾਅੱਲਾ ਤੁਹਾਡੇ ਨਾਲ ਗੁਫ਼ਤਗੂ ਕਰਾਂ ਇਨਸ਼ਾਅੱਲਾ ਲੋ ਜੀ ਅੱਜ ਅਸੀਂ ਤੁਹਾਡਾ ਸਿਰ ਮਕਸਦ ਹੈ ਸੀ ਕਿ ਤੁਹਾਨੂੰ ਤਾਰਫ ਕਰਾਣਾ ਕਿ ਅੱਜ ਵੀ ਲੋਕੀ ਆਏ ਨੇ ਅੱਜ ਵੀ ਬੱਚੇ ਆਏ ਨੇ ਜਿਨ੍ਹਾਂ ਚ ਹੁੱਬ ਪਾਈ ਜਾਂਦੀ ਏ ਪੰਜਾਬੀ ਕਲਚਰ ਦੀ ਪੰਜਾਬੀ ਸਕਾਫਤ ਨੂੰ ਜ਼ਿੰਦਾ ਰੱਖਣ ਦੀ ਇਨਸ਼ਾਅੱਲਾ ਇਨਸ਼ਾਅੱਲਾ ਵੇਖੋ ਜੀ ਇਹ ਜਿਹੜੇ ਬੱਚੇ ਵੀ ਵੀਡੀਓ ਵੇਖਣਗੇ ਜਾਂ ਜਿਹੜੇ ਜਵਾਨ ਵੀ ਵੇਖਣਗੇ ਉਮੀਦ ਕਰਨੇ ਕਿ ਉਹਨਾਂ ਦੇ ਵਿੱਚ ਵੀ ਕੀ ਹੈ ਇੱਕ ਹਬ ਪੈਦਾ ਹੋਏਗੀ ਉਹਨਾਂ ਦੇ ਵਿੱਚ ਵੀ ਕੋਸ਼ਿਸ਼ ਕਰਨਗੇ ਕਿ ਉਹ ਵੀ ਇਸ ਇਨਸ਼ਾਅੱਲਾ ਪੈਵੇਗੀ ਇਹ ਤੇ ਮੈਂ ਗੱਲ ਤੁਹਾਨੂੰ ਕਹਿਣਾ ਚਾਹ ਰਿਹਾ ਹਾਂ ਇਨਸ਼ਾਅੱਲਾ ਮੈਂ ਕੋਸ਼ਿਸ਼ ਕਰਾਂਗਾ ਕਿ ਉਹਨਾਂ ਲਈ ਸਾਡੀ ਨਜ਼ਰ ਹੈ ਨਾ ਮੈਂ ਸਾਰੇ ਨਹੀਂ ਗਰੰਟੀ ਦੇ ਸਕਦਾ ਕੋਈ ਨਾ ਕੋਈ ਇੱਕ ਬੱਚਾ ਐਸਾ ਹੋਏਗਾ ਕਿ ਜਿਹੇ ਖਸਰਤ ਖੂਸੀਅਤ ਪੈ ਜਾਏਗਾ ਜਿਹੜਾ ਦੂਰ ਨਜ਼ਰ ਆਏਗਾ ਪੂਰਾ ਆਏਗਾ ਛਾਪ ਪੰਜਾਬੀ ਆਪਣੇ ਬਾਊਜਦਾਨ ਨੂੰ ਨਾਲ ਲੈ ਕੇ ਦੁਰੇ ਔਰ ਮੈਂ ਬੜੇ ਸ਼ੌਕ ਨਾਲ ਆਪਣੇ ਵੱਡੇ ਦੀ ਗੱਲਾਂ ਸੁਣਨਾ ਹਾਂ ਬਜ਼ੁਰਗਾਂ ਦੀ ਗੱਲਾਂ ਸੁਣਨਾ ਹਾਂ ਉਹਨਾਂ ਨੂੰ ਗੱਲਾਂ ਕੋਈ ਨਾ ਕੋਈ ਗੱਲਾਂ ਕੈਚ ਕਰਨਾ ਵਾ ਸਹੀ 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 ਤੇ ਮੈਂ ਤੇ ਅਕਤਮ ਮਸਲੂ ਅੱਜ ਇਹ ਕਵਾਂਗਾ ਕਿ ਤੁਸੀਂ ਦੁਨੀਆ ਦੇ ਸਾਰੇ ਫੈਸ਼ਨ ਕਰਦੇ ਹੋ ਹਾਂ ਕਿਸੇ ਹੀ ਰੋਂ ਦੀ ਆਪਣੇ ਆਈਡੀਆ ਲਾ ਲੈਂਦੇ ਹੋ ਕਿਸੇ ਨੂੰ ਆਪਣੇ ਆਈਡੀਆ ਲਾਓ ਆਪਣੇ ਉਹ ਬਹੁਤ ਜਦਾਦ ਦੀ ਸਕਾਫਤ ਪਾਣ ਕੇ ਤੁਸੀਂ ਅਜ ਕਪੜਾ ਪਾ ਕੇ ਪਿੱਛੇ ਪਿੰਡਾਂ ਤੋਂ ਡਰਜੋਗੇ ਨਾ ਇੱਜ਼ਤ ਮਿਲੇਗੀ ਇੱਜ਼ਤ ਤੁਹਾਨੂੰ ਮਿਲੇਗੀ ਬਹੁਤ ਜ਼ਿਆਦਾ ਗੱਲ ਹੈ ਸੈਂਡ ਪੁਸ਼ ਨੇ ਇੱਜ਼ਤ ਨਹੀਂ ਮਿਲਦੀ ਆ ਹਾਂਜੀ ਗੱਲ ਪੈਨ ਸ਼ੱਬੂਸ਼ ਵਾਲੇ ਤਾਂ ਕਈ ਲੱਗੇ ਕਈ ਲੱਗੇ ਫਿਰਦੇ ਨੇ ਹਾਂ ਆਪਣੀ ਸਕਾਫਤ ਨੂੰ ਜਗਾ ਕੇ ਰੱਖੋ ਉਹ ਜ਼ਰੂਰੀ ਨਹੀਂ ਜਿਹੜਾ ਪੜੇ ਲਿਖੇ ਹੋ ਜਾਵੇ ਉਹ ਲੈ ਪੈਨਸਲ ਹੀ ਪਾਣੀ ਹੈ ਇਹ ਲਿਬਾਸ ਬਹੁਤ ਪਿਆਰਾ ਹੈ ਸਹੀ ਗੱਲ ਬਹੁਤ ਅਲੱਲਾ ਲਿਬਾਸ ਹੈ ਅੱਜ ਵੇਲੇ ਦੀ ਅਰਬੀ ਵੇਖ ਲੋ ਅਰਬ ਦੀ ਧਰਤੀ ਨੇ ਰੋਣਾ ਆਪਣਾ ਲਿਬਾਸ ਹੀ ਛੱਡਿਆ ਐਂਜੀ ਗੱਲ ਹੈ ਤੇ ਸਾਡੇ ਨਾਲ ਜ਼ਿਆਦਾ ਪਾਕਿਸਤਾਨ ਜ਼ਿਆਦਾ امیر ਨਹੀਂ ਲੋਕ ਨੇ ਕੋਈ ਇਰ ਵੀ ਨਹੀਂ ਬੜੇ ਲਿਖੇ ਵੀ ਨਹੀਂ ਨਾ ਇੰਜੀਨੀਅਰ ਵੀ ਨਹੀਂ ਸਾਰਾ ਕੁਝ ਨਹੀਂ ਲੇਕਿਨ ਆਪਣਾ ਲਿਬਾਸ ਨਹੀਂ ਛੱਡਿਆ ਅਸੀਂ ਆਪਣੀ ਰਵਾਇਤੀ ਇਸ ਕਬਤ ਛੱਡ ਬੈਠੇ ਅਹੀ ਉਹਨਾਂ ਨੂੰ ਫਾਲੋ ਕਰ ਲਿਆ ਪੰਜਾਬ ਪੁਛਤਾ ਉਹਨਾਂ ਨੂੰ ਫਾਲੋ ਕਰ ਲਿਆ ਹਾਂ ਸਹੀ ਸਹੀ ਲੋ ਜੀ ਇਨਸ਼ਾਅੱਲਾ ਦੁਬਾਰਾ ਵੀ ਨਿਸ਼ਚਿਤ ਕਰਾਂਗੇ ਤੇ ਭਾਈ ਖੁਬੈਬ ਸਾਹਿਬ ਨਾਲ ਇਨਸ਼ਾਅੱਲਾ ਫਿਰ ਮੁਲਾਕਾਤ ਹੋਏਗੀ ਤੇ ਫਿਰ ਹੋਰ ਵੀ ਮੌਜੂਦਾਂ ਤੇ ਗੱਲ ਕਰਾਂਗੇ ਇਹਨਾਂ ਦੇ ਨਾਲ ਇਜਾਜ਼ਤ ਦਿਓ ਰੱਬ ਰਾਖਾ